ਬੜਾ ਵਿਵਾਦ ਚੱਲ ਰਿਹਾ, ਉਹਨਾਂ ਦੀ ਮਾਤਾ ਨੇ ਇੱਕ ਵਿਵਾਦ ਦਿੱਤਾ ਔਰ ਹੁਣ ਅੰਮ੍ਰਿਤਪਾਲ ਕਹਿ ਰਹੇ ਨੇ ਕਿ ਮੈਨੂੰ ਅਫਸੋਸ ਹੈ ਕਿ ਮੇਰੀ ਮਾਤਾ ਨੇ ਇਹ ਇਹੋ ਜਿਹਾ।
ਦੇਖੋ, ਤੁਸੀਂ ਬਹੁਤ ਪੁਰਾਣੇ ਹੋ ਰੋਹਿਤ ਜੀ। ਜਿਹੜਾ ਬੰਦਾ, ਮੈਂ ਤਾਂ ਮੈਂ ਤਾਂ ਇਹ ਗੱਲ ਕਹੀ ਸੀ ਵੀ ਸੰਵਿਧਾਨ ਦੀ ਸਹੁੰ ਚੱਕੋ, ਉਹਨਾਂ ਨੇ ਸੰਵਿਧਾਨ ਦੀ ਸਹੁੰ ਚੱਕ ਲਈ ਤੇ ਹੁਣ ਗੱਲ ਕਿੱਥੇ ਰਹਿ ਗਈ? ਜਦੋਂ ਦੇਸ਼ ਦੇ ਕਾਨੂੰਨ ਦੀ ਸਹੁੰ ਚੱਕ ਲਈ, ਸੰਵਿਧਾਨ ਦੀ ਸਹੁੰ ਚੱਕ ਲਈ ਤੇ ਉਹਨਾਂ ਦੇ ਮਾਤਾ ਜੀ ਨੇ ਇਹ ਬਿਆਨ ਦੇਤਾ, ਆਪਾਂ ਉਦੋਂ ਬਾਅਦ ਕਿਉਂ ਉਹਨੂੰ ਕਿਉਂ ਉਹਨੂੰ ਜਿਹੜੀਆਂ ਇਹੋ ਜਿਹੀਆਂ ਤਾਕਤਾਂ ਏ ਉਹ ਦੁਬਾਰਾ ਉਹਨੂੰ ਤੋੜ ਮਰੋੜ ਕੇ ਦਿਖਾਉਣਾ ਚਾਹੁੰਦੀਆਂ ਏ? ਐਮਪੀ ਉਹਨਾਂ ਨੇ ਓਥ ਲੈ ਕੇ ਸਾਈਨ ਕੀਤੀ ਵੀ ਮੈਂ ਇਸ ਦੇਸ਼ ਦਾ ਕਾਨੂੰਨ ਸੰਵਿਧਾਨ ਮੰਨਦਾ। ਉਦੋਂ ਬਾਅਦ ਉਹ ਪਰਸੋਂ ਸਹੁੰ ਚੱਕ ਕੇ ਗਏ ਨੇ ਪੰਜ ਤਰੀਕ ਨੂੰ ਵੀ ਮੈਂ ਇਸ ਦੇਸ਼ ਦੇ ਸੰਵਿਧਾਨ ਨੂੰ ਮੰਨਦਾ ਤੇ ਜਿਹੜੀਆਂ ਵੀ ਚੀਜ਼ਾਂ ਕਰਨੀਆਂ ਹੋਣਗੀਆਂ ਦੇਸ਼ ਲਈ ਉਹ ਮੈਂ ਕਰੂੰਗਾ। ਤੇ ਉਦੋਂ ਬਾਅਦ ਉਹਨਾਂ ਨੇ ਮਾਤਾ ਜੀ ਨੇ ਵੀ ਇਹੀ ਕਿਹਾ ਏ। ਹੁਣ ਘਰ 'ਚ ਨਾ ਲੜਾਈ ਪਵਾਓ।
ਸਰ, ਸਿਮਰਨਜੀਤ ਸਿੰਘ ਮਾਨ ਕਿਉਂ?
ਮੇਰੀ ਇੱਕ ਨਹੀਂ, ਮੈਂ ਮਾਨ ਸਾਹਿਬ ਦਾ ਸਤਿਕਾਰਯੋਗ ਨੇ, ਜਿਹੜੇ ਵੀ ਲੋਕ ਨੇ ਜਿਹੜੇ ਵੀ ਲੋਕ ਨੇ ਆ ਟਵੀਟ ਕਰਵਾ ਰਹੇ ਆ ਜਾਂ ਕਿਹੜੇ ਹੈਂਡਲ ਤੋਂ ਕਰਵਾ ਰਹੇ ਆ, ਇਹ ਉਹਨਾਂ ਦੇ ਮਾਂ-ਬਾਪ ਤੇ ਪ੍ਰੈਸ਼ਰ ਪਾ ਕੇ ਕਰਵਾਇਆ ਜਾ ਰਿਹਾ।
ਸਿਮਰਨਜੀਤ ਸਿੰਘ ਮਾਨ ਸਰ।
ਸ਼ਰੇਆਮ ਜਿਹੜਾ ਅੰਮ੍ਰਿਤਪਾਲ ਆ, ਉਹ ਆਪਣੀ ਮਾਂ ਨੂੰ ਇਹ ਲਫ਼ਜ਼ ਨਹੀਂ ਲਿਖ ਸਕਦਾ ਜਿਹੜੇ ਲਫ਼ਜ਼ ਲਿਖੇ ਨੇ। ਤੇ ਇਸ ਕਰਕੇ ਇਹ ਬਹੁਤ ਵੱਡੀਆਂ ਸ਼ਰਾਰਤਾਂ ਏ ਜਿਹੜੀਆਂ ਜਿਹੜੇ ਲੋਕ ਅੰਮ੍ਰਿਤਪਾਲ ਨੂੰ ਨਚਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਉਹ ਉਹੀ ਹੁਣ ਇਸ ਪਰਿਵਾਰ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਹੇ ਆ, ਤੋੜਨ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਕਲੀਅਰ ਅੰਮ੍ਰਿਤਪਾਲ ਨੇ ਸਹੁੰ ਚੱਕੀ ਆ, ਉਹਨਾਂ ਦੇ ਮਾਤਾ ਜੀ ਨੇ, ਪਿਤਾ ਜੀ ਨੇ ਬਿਆਨ ਦਿੱਤਾ। ਤੇ ਹੁਣ ਇਹ ਕੋਈ ਨਾ ਕੋਈ ਐਸੀ ਸ਼ਰਾਰਤੀ ਜਿਹੜੀਆਂ ਏ ਉਹਨਾਂ ਨੂੰ ਜਾਂ ਤਾਂ ਉਹਨਾਂ ਨੂੰ ਵੀ ਡਰਾ ਰਹੇ ਆ ਤੇ ਅੰਮ੍ਰਿਤਪਾਲ ਨੂੰ ਵੀ ਕੋਈ ਨਾ ਕੋਈ ਐਸੀਆਂ ਚੀਜ਼ਾਂ ਉਹਨਾਂ ਦੇ ਸਾਥੀਆਂ ਨੂੰ ਕਰ ਰਹੇ ਆ ਜਿਨ੍ਹਾਂ ਤੋਂ ਇਹ ਟਵਿੱਟਰ ਹੈਂਡਲ ਹੈਂਡਲ ਕਰਵਾਇਆ ਜਾ ਰਿਹਾ।
ਅੰਮ੍ਰਿਤਪਾਲ ਬੀਜੇਪੀ 'ਚ ਅਹ, ਰਲ ਸਕਦੇ ਨੇ, ਜੁੜ ਸਕਦੇ ਨੇ?
ਨਹੀਂ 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 ਨਹੀਂ, ਬੀਜੇਪੀ ਨੂੰ ਕੀ ਲੋੜ ਆ? ਉਹ ਉਹ ਕਿਸੇ ਵੀ ਪਾਰਟੀ 'ਚ ਰਹਿਣ, ਦੇਸ਼ ਦੀ ਗੱਲ ਕਰਨ, ਪੰਜਾਬ ਦੀ ਗੱਲ ਕਰਨ, ਪੰਜਾਬੀਆਂ ਦੀ ਗੱਲ ਕਰਨ, ਸਿੱਖਾਂ ਦੀ ਗੱਲ ਕਰਨ।
ਜੀ, ਇਹ ਅੰਮ੍ਰਿਤਪਾਲ ਨੂੰ ਲੈ ਕੇ ਸਰ ਬੜਾ ਵਿਵਾਦ ਚੱਲ ਰਿਹਾ, ਉਹਨਾਂ ਦੀ ਮਾਤਾ ਨੇ ਇੱਕ ਵਿਵਾਦ ਦਿੱਤਾ ਔਰ ਹੁਣ ਅੰਮ੍ਰਿਤਪਾਲ ਕਹਿ ਰਹੇ ਨੇ ਕਿ ਮੈਨੂੰ ਅਫਸੋਸ ਹੈ ਕਿ ਮੇਰੀ ਮਾਤਾ ਨੇ ਇਹ ਇਹੋ ਜਿਹਾ।
ਦੇਖੋ, ਤੁਸੀਂ ਬਹੁਤ ਪੁਰਾਣੇ ਹੋ ਰੋਹਿਤ ਜੀ। ਜਿਹੜਾ ਬੰਦਾ, ਮੈਂ ਤਾਂ ਮੈਂ ਤਾਂ ਇਹ ਗੱਲ ਕਹੀ ਸੀ ਵੀ ਸੰਵਿਧਾਨ ਦੀ ਸਹੁੰ ਚੱਕੋ, ਉਹਨਾਂ ਨੇ ਸੰਵਿਧਾਨ ਦੀ ਸਹੁੰ ਚੱਕ ਲਈ ਤੇ ਹੁਣ ਗੱਲ ਕਿੱਥੇ ਰਹਿ ਗਈ? ਜਦੋਂ ਦੇਸ਼ ਦੇ ਕਾਨੂੰਨ ਦੀ ਸਹੁੰ ਚੱਕ ਲਈ, ਸੰਵਿਧਾਨ ਦੀ ਸਹੁੰ ਚੱਕ ਲਈ ਤੇ ਉਹਨਾਂ ਦੇ ਮਾਤਾ ਜੀ ਨੇ ਇਹ ਬਿਆਨ ਦੇਤਾ, ਆਪਾਂ ਉਦੋਂ ਬਾਅਦ ਕਿਉਂ ਉਹਨੂੰ ਕਿਉਂ ਉਹਨੂੰ ਜਿਹੜੀਆਂ ਇਹੋ ਜਿਹੀਆਂ ਤਾਕਤਾਂ ਏ ਉਹ ਦੁਬਾਰਾ ਉਹਨੂੰ ਤੋੜ ਮਰੋੜ ਕੇ ਦਿਖਾਉਣਾ ਚਾਹੁੰਦੀਆਂ ਏ? ਐਮਪੀ ਉਹਨਾਂ ਨੇ ਓਥ ਲੈ ਕੇ ਸਾਈਨ ਕੀਤੀ ਵੀ ਮੈਂ ਇਸ ਦੇਸ਼ ਦਾ ਕਾਨੂੰਨ ਸੰਵਿਧਾਨ ਮੰਨਦਾ। ਉਦੋਂ ਬਾਅਦ ਉਹ ਪਰਸੋਂ ਸਹੁੰ ਚੱਕ ਕੇ ਗਏ ਨੇ ਪੰਜ ਤਰੀਕ ਨੂੰ ਵੀ ਮੈਂ ਇਸ ਦੇਸ਼ ਦੇ ਸੰਵਿਧਾਨ ਨੂੰ ਮੰਨਦਾ ਤੇ ਜਿਹੜੀਆਂ ਵੀ ਚੀਜ਼ਾਂ ਕਰਨੀਆਂ ਹੋਣਗੀਆਂ ਦੇਸ਼ ਲਈ ਉਹ ਮੈਂ ਕਰੂੰਗਾ। ਤੇ ਉਦੋਂ ਬਾਅਦ ਉਹਨਾਂ ਨੇ ਮਾਤਾ ਜੀ ਨੇ ਵੀ ਇਹੀ ਕਿਹਾ ਏ। ਹੁਣ ਘਰ 'ਚ ਨਾ ਲੜਾਈ ਪਵਾਓ।
ਸਰ, ਸਿਮਰਨਜੀਤ ਸਿੰਘ ਮਾਨ ਕਿਉਂ?
ਮੇਰੀ ਇੱਕ ਨਹੀਂ, ਮੈਂ ਮਾਨ ਸਾਹਿਬ ਦਾ ਸਤਿਕਾਰਯੋਗ ਨੇ, ਜਿਹੜੇ ਵੀ ਲੋਕ ਨੇ ਜਿਹੜੇ ਵੀ ਲੋਕ ਨੇ ਆ ਟਵੀਟ ਕਰਵਾ ਰਹੇ ਆ ਜਾਂ ਕਿਹੜੇ ਹੈਂਡਲ ਤੋਂ ਕਰਵਾ ਰਹੇ ਆ, ਇਹ ਉਹਨਾਂ ਦੇ ਮਾਂ-ਬਾਪ ਤੇ ਪ੍ਰੈਸ਼ਰ ਪਾ ਕੇ ਕਰਵਾਇਆ ਜਾ ਰਿਹਾ।
ਸਿਮਰਨਜੀਤ ਸਿੰਘ ਮਾਨ ਸਰ।
ਸ਼ਰੇਆਮ ਜਿਹੜਾ ਅੰਮ੍ਰਿਤਪਾਲ ਆ, ਉਹ ਆਪਣੀ ਮਾਂ ਨੂੰ ਇਹ ਲਫ਼ਜ਼ ਨਹੀਂ ਲਿਖ ਸਕਦਾ ਜਿਹੜੇ ਲਫ਼ਜ਼ ਲਿਖੇ ਨੇ। ਤੇ ਇਸ ਕਰਕੇ ਇਹ ਬਹੁਤ ਵੱਡੀਆਂ ਸ਼ਰਾਰਤਾਂ ਏ ਜਿਹੜੀਆਂ ਜਿਹੜੇ ਲੋਕ ਅੰਮ੍ਰਿਤਪਾਲ ਨੂੰ ਨਚਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਉਹ ਉਹੀ ਹੁਣ ਇਸ ਪਰਿਵਾਰ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਹੇ ਆ, ਤੋੜਨ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਕਲੀਅਰ ਅੰਮ੍ਰਿਤਪਾਲ ਨੇ ਸਹੁੰ ਚੱਕੀ ਆ, ਉਹਨਾਂ ਦੇ ਮਾਤਾ ਜੀ ਨੇ, ਪਿਤਾ ਜੀ ਨੇ ਬਿਆਨ ਦਿੱਤਾ। ਤੇ ਹੁਣ ਇਹ ਕੋਈ ਨਾ ਕੋਈ ਐਸੀ ਸ਼ਰਾਰਤੀ ਜਿਹੜੀਆਂ ਏ ਉਹਨਾਂ ਨੂੰ ਜਾਂ ਤਾਂ ਉਹਨਾਂ ਨੂੰ ਵੀ ਡਰਾ ਰਹੇ ਆ ਤੇ ਅੰਮ੍ਰਿਤਪਾਲ ਨੂੰ ਵੀ ਕੋਈ ਨਾ ਕੋਈ ਐਸੀਆਂ ਚੀਜ਼ਾਂ ਉਹਨਾਂ ਦੇ ਸਾਥੀਆਂ ਨੂੰ ਕਰ ਰਹੇ ਆ ਜਿਨ੍ਹਾਂ ਤੋਂ ਇਹ ਟਵਿੱਟਰ ਹੈਂਡਲ ਹੈਂਡਲ ਕਰਵਾਇਆ ਜਾ ਰਿਹਾ।
ਅੰਮ੍ਰਿਤਪਾਲ ਬੀਜੇਪੀ 'ਚ ਅਹ, ਰਲ ਸਕਦੇ ਨੇ, ਜੁੜ ਸਕਦੇ ਨੇ?
ਨਹੀਂ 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 ਨਹੀਂ, ਬੀਜੇਪੀ ਨੂੰ ਕੀ ਲੋੜ ਆ? ਉਹ ਉਹ ਕਿਸੇ ਵੀ ਪਾਰਟੀ 'ਚ ਰਹਿਣ, ਦੇਸ਼ ਦੀ ਗੱਲ ਕਰਨ, ਪੰਜਾਬ ਦੀ ਗੱਲ ਕਰਨ, ਪੰਜਾਬੀਆਂ ਦੀ ਗੱਲ ਕਰਨ, ਸਿੱਖਾਂ ਦੀ ਗੱਲ ਕਰਨ।
ਜੀ, ਅ, ਅੰਮ੍ਰਿਤਪਾਲ ਨੂੰ ਲੈ ਕੇ ਸਰ ਬੜਾ ਵਿਵਾਦ ਚੱਲ ਰਿਹਾ। ਉਹਨਾਂ ਦੀ ਮਾਤਾ ਨੇ ਇੱਕ ਵਿਵਾਦ ਦਿੱਤਾ ਔਰ ਹੁਣ ਅੰਮ੍ਰਿਤਪਾਲ ਕਹਿ ਰਹੇ ਨੇ ਕਿ ਮੈਨੂੰ ਅਫਸੋਸ ਹੈ ਕਿ ਮੇਰੀ ਮਾਤਾ ਨੇ ਇਹ ਇਹੋ ਜਿਹਾ।
ਦੇਖੋ, ਤੁਸੀਂ ਬਹੁਤ ਪੁਰਾਣੇ ਹੋ।
Subscribe to One India channel and never miss an update.